ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਜੀ। ਦੋ ਗਾਵਾਂ ਨੇ ਬਾਈ, ਦੋ ਮੱਝਾਂ ਨੇ, ਇੱਕ ਕੱਟਾ ਗਾ ਨੀਲੀ ਰਾਵੀ ਟੌਪ ਦਾ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਹਾਂ ਹਾਂ ਵਧੀਆ ਡਾਕਟਰ। ਨਾਮ ਬਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ Barnala ਬਾਈ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਬਾਈ 98773 64846।
ਠੀਕ ਆ ਬਾਈ।
ਹਾਂ ਬਾਈ।
ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕੀ ਡਿਟੇਲ ਹੈ ਜੀ?
ਡਾਕਟਰ ਇਹਦੇ ਥੱਲੇ 9-10 ਲੀਟਰ ਦੁੱਧ ਆ। ਇਹ ਡਾਕਟਰ 2 ਮਹੀਨਿਆਂ ਦੀ ਸੂਈ ਹੋਈ ਆ। ਹਾਂ, ਸੀਲ ਸਾਊ ਪੂਰੀ ਆ।
ਠੀਕ ਆ। ਖੋਲ ਦੇ ਬਾਈ ਮਾੜੀ, ਤੋਰ ਕੇ ਦਿਖਾ।
ਚਵਾਈ ਚਵੂਈ ਬਹੁਤ ਚੰਗੀ ਆ। ਤੋਰੀ ਵੀ ਇਹਨੂੰ ਠੰਡੀ ਪੂਰੀ ਆ, ਥਣ ਥੁਣ ਬਹੁਤ ਵਧੀਆ ਡਾਕਟਰ।
ਠੀਕ ਆ।
ਇਹਦੇ ਡਾਕਟਰ ਟੀਕਾ ਭਰਾਤਾ।
ਕਿੰਨਾ ਟਾਈਮ ਹੋ ਗਿਆ?
ਇਹਦੇ ਡਾਕਟਰ ਮੇਰੇ ਖਿਆਲ ਚ 6-7 ਦਿਨ ਹੋ ਗਏ ਅੱਜ ਟੀਕਾ ਭਰਾਏ ਨੂੰ।
ਤੇ ਮੁੱਲ ਕੀ ਆ ਜਾਇਜ਼ ਜਾਇਜ਼?
ਇਹਦਾ ਡਾਕਟਰ ਮੁੱਲ 30,000 ਰੁਪਿਆ।
ਮਾਨਤਾਨ ਹੋ ਜਾ।
ਮਾਨ ਤਾਨ ਕੋਈ ਗੱਲ ਨਹੀਂ ਡਾਕਟਰ, ਹੋ ਜੂ।
30,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾ।
ਬਾਕੀ ਡਾਕਟਰ ਇਹ ਟਾਈਮ ਵੀ ਥੋੜਾ ਹੋਇਆ ਲੇਵੇ ਤਾਂ ਐ ਕਰਕੇ ਥੋੜਾ ਜਿਹਾ ਹੋਆ ਘੱਟ ਦਿੰਦੇ ਆ।
ਠੀਕ ਆ।
ਅਗਲਾ ਉਹ ਹਿਸਾਬ ਨਾਲ ਜੱਜਮੈਂਟ ਲਾ ਲੇ। ਅਜੇ ਟਾਈਮ ਵੀ ਆ, ਮੈਂ ਕਿਹਾ ਵੀ 9 ਵਜੇ ਦਾ ਟਾਈਮ ਹੀ ਆ।
ਠੀਕ ਆ ਬਾਈ। ਅੱਗੇ ਵੀਰੇ 2 ਨੰਬਰ ਤੇ ਕੀ ਡਿਟੇਲ ਆ ਬਾਈ ਇਹਦੀ?
ਇਹ ਵੀ ਡਾਕਟਰ ਇਹਨੂੰ 1.5 ਤੋਂ 2 ਮਹੀਨੇ ਇਹਨੂੰ ਹੋ ਗਏ ਡਾਕਟਰ ਸੂਈ ਨੂੰ।
ਠੀਕ ਆ।
ਹਾਂ, 10 ਲੀਟਰ ਦੁੱਧ ਦੇ ਥੱਲੇ ਡਾਕਟਰ, ਜਮਾ ਖੁੱਲਾ।
ਦੁੱਧ ਕਿੰਨਾ ਠੀਕ ਆ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਖੋਲ ਦੇ ਜੀ
ਆਰਡਰ ਬਾਈ ਨੇੜ ਤੋਂ ਚੈੱਕ ਕਰਵਾਣੇ। ਚਵਾਈ ਕਿਵੇਂ ਆ?
ਠੰਡੀ ਠੰਡੀ ਪੂਰੀ ਹੈ ਡਾਕਟਰ ਲਾ, ਪੂਰੀ ਇੱਕ ਨੰਬਰ ਹੈ ਡਾਕਟਰ ਬਾਈ, ਪੋਲੀ ਧਾਰ ਆ ਜਮਾ ਐਨ।
ਚਵਾਈ ਕਿਵੇਂ? ਠੀਕ ਆ ਬਾਈ। ਠੀਕ ਆ ਬਾਈ। ਬਾਕੀ ਤੋਰਾ ਤਾਰਾ ਚੈੱਕ ਕਰ ਲਓ ਬਾਈ।
ਤੋਰ ਦੇ ਜੀ।
ਮੁੱਲ ਕੀ ਆ ਜੱਗੇ ਦਾ ਜਾਇਜ਼ ਆ?
ਇਹਦਾ ਵੀ ਡਾਕਟਰ ਮੁੱਲ 30,000 ਆ, ਬਾਕੀ ਮਾਨ ਤਾਨ ਹੋ ਜੂ, ਕੋਈ ਗੱਲ ਨਹੀਂ।
ਠੀਕ ਆ, 30,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾ। ਮੋੜ ਲਿਆ ਬਾਈ।
ਸੀਲ ਸੂਲ ਡਾਕਟਰ ਪੂਰੀ ਜਮਾ ਐਨ ਓਕੇ ਆ, ਗਰੰਟੀ ਆਪਣੀ।
ਓਕੇ ਬਾਈ।
ਹਾਂ
ਅੱਗੇ ਵੀਰੇ ਮੱਝ ਬਾਰੇ ਕੀ ਡਿਟੇਲ ਹੈ ਜੀ?
ਡਾਕਟਰ ਇਹਨੂੰ 2 ਮਹੀਨੇ ਹੋ ਗਏ ਸੂਈ ਨੂੰ ਇਹ ਮੱਝ ਨੂੰ, ਤੇ 20 ਦਿਨ ਹੋ ਗਏ ਇਹਨੂੰ ਸਮਰੇ ਨੂੰ, ਆਪਣੇ ਸਾਹਣ ਤੋਂ ਹੀ ਸਮਰੀ ਵੀ ਆ ਡਾਕਟਰ ਇਹ।
ਠੀਕ ਆ।
ਤੇ 7 ਤੋਂ 8 ਲੀਟਰ ਦੁੱਧ ਆ ਇਸ ਥੱਲੇ।
ਠੀਕ ਆ।
ਹਾਂ ਡਾਕਟਰ।
ਰਾਜੀ ਆ ਨਾ ਉਹ?
ਡਾਕਟਰ ਪੂਰੀ ਰਾਜੀ ਆ, ਥੋੜੀ ਸੰਭਾਈ ਕਰਕੇ ਥੋੜਾ ਜਿਹਾ ਉਹ ਹੋ ਗਿਆ। ਦੁੱਧ ਤਾਂ ਥੱਲੇ 10-11 ਲੀਟਰ ਸੀ ਡਾਕਟਰ।
ਠੀਕ ਆ ਬਾਈ, ਮਾੜੀ ਤੋਰ ਦੇ ਬਾਈ।
ਤੋਰ ਦੋ ਜੀ।
ਤੇ ਫੇਰ ਚੈੱਕ ਕਰ ਲਓ ਬਈ, ਸਿੰਗ ਸੁੰਗ ਚੰਗਾ, ਕੱਦ ਵਿੱਡ ਠੀਕ ਆ, ਥਣ ਥੁਣ ਵੀ ਚੰਗਾ ਬਾਈ। ਕੀ ਮੁੱਲ ਆ ਜੱਗੇ ਦਾ?
ਡਾਕਟਰ ਇਹਦਾ ਮੁੱਲ 55 ਦੀ ਦੇ ਦਾਂਗੇ ਡਾਕਟਰ ਆਪਾਂ ਇਹ ਮੁੱਲ ਕੋਈ ਗੱਲ ਨਹੀਂ, ਮਾਨ ਥੋੜਾ ਬਹੁਤਾ ਹੋਊ ਡਾਕਟਰ।
ਮਾਨਤਾਨ ਹੋ ਜੂ। 55,000 ਰੁਪਇਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਸੀਲ ਡਾਕਟਰ ਪੂਰੀ ਫੁੱਲ ਆ।
ਠੀਕ ਆ।
ਹਾਂ
ਠੀਕ। ਅੱਗੇ ਵੀਰੇ 4 ਨੰਬਰ।
ਇਹ ਝੋਟੀ ਡਾਕਟਰ ਦੂਜੇ ਸੂਏ ਸੂਈ ਹੋਈ ਆ, 1 ਮਹੀਨਾ ਸਹੀ ਹੋਇਆ ਡਾਕਟਰ ਨੂੰ ਸੂਈ ਨੂੰ।
ਠੀਕ ਆ।
ਸੀਲ ਸਾਊ ਪੂਰੀ ਐਨ ਅਮਰੀਕਨ ਗਾਂਗਾਂ ਨਾਲ ਦੀ ਆ ਡਾਕਟਰ। ਜਮਾ ਜੀ ਤੂੰ ਹੁਣ ਬਹਿ ਕੇ ਥਾਪੀ ਮਾਰ, ਸੀਲ ਇੰਨੀ ਆ, ਹੁਣ ਚੋਲਾ।
ਜਿਵੇਂ ਮਰਜ਼ੀ ਹੱਥ ਲਈ ਚੱਲਣ। ਲੈ ਬਾਈ, ਕੋਈ ਚੱਕਰ ਹੀ ਨਹੀਂ।
ਮੈਂ ਕਿਹਾ ਡਾਕਟਰ ਕੋਈ ਚੱਕਰ ਨਹੀਂ।
ਇਹ ਤਿੱਲ ਆ ਬਾਈ?
ਇਹ ਡਾਕਟਰ ਤਿੱਲ ਆ, ਜਮਾਂਦਰੂ ਮਗਰਲੇ ਥਣ।
ਥਾਪੀ ਤੇ ਮਿਲਦੀ ਹੈ।
ਜਮਾ ਜੇ ਡਾਕਟਰ ਚੋਣ ਦਾ ਤਾਂ ਨਾ ਅਮਰੀਕਨ ਗਾਂਗਾਂ ਨਾਲ ਵੀ ਸੀਲ ਆ, ਐ ਥਾਪੀ ਮਾਰ, ਕੋਈ ਚਾਟ ਨਾ ਪਾ, ਐਂ ਬਹਿ ਜਾ ਲੈ।
ਜਮਾਂਦਰੂ ਤਿੱਲ ਆ। ਬਾਈ ਦਾ ਹੀ ਹੈ। ਤੇ ਮੁੱਲ ਕੀ ਇਹਦਾ ਬਾਈ?
10 ਲੀਟਰ ਦੁੱਧ ਆ ਡਾਕਟਰ, ਹੁਣ 9 ਮੰਨੇ ਦੇ ਥੱਲੇ ਜਮਾ ਕੰਡੇ ਵਾਲਾ।
ਠੀਕ ਆ।
ਮੁੱਲ ਡਾਕਟਰ ਇਹਦਾ 58 ਦੀ ਦੇ ਦਾਂਗੇ ਆਪਾਂ ਇਹ।
ਤੋਰ ਦੇ ਬਾਈ।
ਤੋਰ ਦੋ ਜੀ।
58,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਜ਼ਰੂਰ ਹੋ।
ਦੁੱਧ ਡਾਕਟਰ ਸੇਵਾ ਵਾਲੇ ਬੰਦੇ ਕੋਲੇ ਬਾਕੀ ਇਹ 12-13 ਲੀਟਰ ਕਰੂ। ਹੁਣ ਤਾਂ ਨਾ ਥੋੜਾ ਜਿਹਾ ਤੈਨੂੰ ਪਤਾ ਹੀ ਆ ਵੀ ਘਰ ਦੀ ਪ੍ਰੋਬਲਮ ਕਰਕੇ ਮਾਲ ਸਮਿਆ ਨਹੀਂ ਗਿਆ ਇੱਧਰ।
ਠੀਕ ਹੈ।
ਇੱਧਰ ਨੂੰ ਲੈ ਜਾਂਦੇ।
ਮੋੜ ਲਿਆ ਬਾਈ, ਕੋਈ ਨਹੀਂ, ਬੰਨ ਦੇ ਬਸ, ਬੰਨ ਦੇ ਬਸ, ਲੈ ਜਾ ਅੰਦਰ ਹੀ ਲੈ ਜਾ। ਅੱਗੇ ਜੱਗੇ ਕੱਟੇ ਬਾਰੇ ਬਾਈ ਕਿੰਨੀ ਕੁ ਉਮਰ ਹੈ ਜੀ?
ਇਹ ਡਾਕਟਰ ਉਮਰ 2 ਸਾਲ ਦਾ।
ਠੀਕ ਆ।
ਹਾਂ, ਪਿਓਰ ਨੀਲੀ ਰਾਵੀ ਆ ਡਾਕਟਰ, ਜਮਾ ਪਿਓਰ।
ਨੀਲੀ ਰਾਵੀ ਨਾ। ਮਾਂ ਦਾ ਦੁੱਧ ਕਿੰਨਾ ਸੀ ਜੱਗੇ?
ਡਾਕਟਰ 15-16 ਲੀਟਰ ਘਰ ਦਾ ਹੀ ਕੱਟਾ ਹੈਗਾ, 15-16 ਲੀਟਰ ਦੀ ਮਾਂ ਦਾ ਦੁੱਧ ਸੀਗਾ, ਘਰ ਦਾ ਕੱਟਾ ਪਾਲਿਆ ਵਾ।
ਸਿੰਘ ਬੜਾ ਚੰਗਾ ਹਨਾ, ਸਿੰਘ ਬਹੁਤ ਚੰਗਾ।
ਸਾਰੇ ਡਾਕਟਰ ਸਾਰੀਆਂ ਨਿਸ਼ਾਨੀਆਂ ਪੂਰੀਆਂ ਜਮਾ ਐਨ ਪਿਓਰ ਨੀਲੀ ਰਾਵੀ ਆ ਡਾਕਟਰ।
ਸਹੀ ਗੱਲ ਆ।
ਹਾਂ, ਇਹਦਾ 60,000 ਆ ਡਾਕਟਰ।
ਕੀ ਮੁੱਲ ਆ ਇਹਦਾ ਜਾਇਜ਼ ਆ? ਮਾਨਤਾਨ ਹੋ ਜੂ। 60,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ। ਨਗ ਸੀਗੇ ਬਾਈ ਕੋਲ ਜਿਹੜੇ ਸਾਰੇ ਦਿਖਾਤੇ ਬਈ, ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ। ਅੱਗੇ ਵੀਰੇ ਜੱਗੇ ਬਲਦ ਬਾਰੇ ਕੀ ਡਿਟੇਲ ਹੈ ਜੀ? ਕਿੰਨੇ
ਡਾਕਟਰ ਬਲਦ ਇਹ ਪੂਰਾ ਸੀਲ ਸਾਊ ਆ, ਹੁਣ ਮਾਲ ਵਿਕ ਗਿਆ ਤਾਂ ਕਰਕੇ ਆਪਾਂ ਕਿਸੇ ਨੂੰ ਸੇਵਾ ਵਾਲੇ ਬੰਦੇ ਨੂੰ ਫ੍ਰੀ ਦੇ ਦਾਂਗੇ ਡਾਕਟਰ, ਜੇ ਕੋਈ ਹੋਇਆ ਬੰਦਾ।
ਫ੍ਰੀ ਦੇ ਦੋਗੇ?
ਹਾਂ, ਕੋਈ ਮੁੱਲ ਨਹੀਂ ਇਹਦਾ ਦੇਖ, ਪਰ ਦੇਵਾਂਗੇ ਸੇਵਾ ਵਾਲਾ ਬੰਦਾ ਹੋਵੇ।
ਠੀਕ।
ਰਾਜੀ ਰੂਜੀ ਬਹੁਤ ਆ, ਕੱਖ ਪੱਠਾ 30 ਪਸ਼ੂਆਂ ਦੇ ਲਿਆਉਂਦਾ ਰਿਹਾ ਡਾਕਟਰ ਹੁਣ ਤੱਕ ਇਹ।
ਠੀਕ ਆ, ਵਧੀਆ ਜੁੜਦਾ ਜੁੜਦਾ।
ਹਾਂ, ਇੱਕ ਟੋਕੇ ਵਾਲੀ ਮਸ਼ੀਨ ਵਿਕਾਊ ਆ,
ਇੱਕ ਟੋਕੇ ਵਾਲੀ ਮਸ਼ੀਨ ਵਿਕਾਊ ਆ ਬਈ।
ਵੱਡੀ ਹੜੰਬੀ ਮਸ਼ੀਨ ਆ, ਤਿੰਨ ਦੀ ਮੋਟਰ ਆ ਡਾਕਟਰ, ਗੇਅਰ ਲੱਗਿਆ ਵਾ, ਦਿਖਾ ਦੇਖਾ ਵੱਡੀ ਹੈ ਡਬਲ ਆ ਮਸ਼ੀਨ ਵੀ, ਕੁਤਰਾ ਕਤਰਾ ਐ ਦੇਖ ਲੈ ਵੀ ਕੁਤਰੀ ਬਣਾ ਬਣਾ ਕੇ ਆਹ ਦਿਖਾ ਦੇ ਡਾਕਟਰ, ਗੇਅਰ ਗੂਰ ਵੱਡੇ ਆ ਗਏ ਐ ਨਹੀਂ ਵੀ ਛੋਟੀ ਹੈਗੀ ਮਸ਼ੀਨ, ਵੱਡਾ ਹੜੰਬਾ ਮਸ਼ੀਨ ਆ ਡਾਕਟਰ ਇਹ।
ਗੇਅਰ ਲੱਗਿਆ ਵਾ। ਹਾਂ। ਹਾਂ, ਕੁਤਰਾ ਕਿਤਰਾ ਵੀ ਬਹੁਤ ਚੰਗਾ ਯਾਰ ਹਨਾ। ਵੱਡਾ ਹੜੰਬੇ ਵਾਲਾ ਗੇਅਰ ਆ ਹਨਾ, ਹੜੰਬੇ ਵਾਲਾ ਗੇਅਰ ਲੱਗਿਆ ਬਈ, ਪੂਰਾ ਮਜ਼ਬੂਤ ਆ, ਹੈਵੀ ਆ ਹਨਾ ਬਈ।
ਹਾਂ ਡਾਕਟਰ, ਹਾਂ ਪੂਰਾ ਹੈਵੀ ਟੋਕਾ ਗਾ।
ਤੇ ਕੀ ਮੁੱਲ ਆ ਇਹਦਾ ਫਿਰ? ਫੋਨ ਤੇ ਕਰ ਲਿਓ ਹਨਾ।
ਹੈ 30,000 ਆ ਡਾਕਟਰ ਮੁੱਲ ਤਾਂ, ਬਾਕੀ ਕਰ ਲਾਂਗੇ ਆਪਾਂ, ਕੋਈ ਗੱਲ ਨਹੀਂ ਇਹਦਾ।
30,000 ਰੁਪਿਆ ਮੁੱਲ ਆ, ਬਾਕੀ ਬਈ ਫੋਨ ਤੇ ਹੋ ਜਾਊਗਾ।
ਹਾਂ।
ਠੀਕ ਆ ਬਈ, ਧੰਨਵਾਦ।